ਅਜਾਦੀ ਦਿਵਸ ਹੈ, ਪੂਰਾ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾਉਂਦਾ ਹੈ, ਲੇਕਿਨ ਕਿਸਾਨ ਜਥੇਬੰਦੀਆਂ ਨੇ ਉਸ ਦਿਨ ਕੀ ਕੁਝ ਵਿੱਢਿਆ ਹੈ, ਕੀ ਕੁਝ ਸੋਚਿਆ ਹੈ ਤੇ ਕੀ ਕੁਝ ਕਰਨ ਜਾ ਰਹੀਆਂ ਨੇ ਤੇ ਕਿਉਂ ਕਰਨ ਜਾ ਰਹੀਆਂ ਨੇ?
ਦੇਖੋ, 15 ਅਗਸਤ ਅਜਾਦੀ ਦਿਹਾੜਾ ਵਾ। ਇਸ ਦੇਸ਼ ਦੇ ਲੋਕਾਂ ਨੇ ਔਰ ਖਾਸ ਕਰਕੇ ਮਹਾ ਪੰਜਾਬ ਜਿਹੜਾ ਸੀਗਾ, ਉਹਨੇ ਕੋਈ 95% ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਅਸਲੀ ਅਜਾਦੀ ਦਿਵਸ ਸਾਡੇ ਵਾਸਤੇ ਆ, ਅਸੀਂ ਮਨਾਉਂਦੇ ਆ। ਪਿਛਲੇ 6 ਮਹੀਨੇ ਜ਼ਿਆਦਾ ਟਾਈਮ ਹੋ ਗਿਆ ਔਰ ਕੇਂਦਰ ਸਰਕਾਰ ਜਿਹੜੀ ਆ, ਉਹ ਅਲਪਮਤ ਵਿੱਚ ਵੀ ਆ ਗਈ ਆ, ਬਹੁਮਤ ਤੋਂ ਥੱਲੇ ਆ। ਹੁਣ ਐਨਡੀਏ ਸਰਕਾਰ ਹੋਈ, ਬੀਜੇਪੀ ਸਰਕਾਰ ਨਹੀਂ ਆ, ਲੇਕਿਨ ਹਾਲੇ ਵੀ ਉਹ ਆਪਦੀ ਜਿਹੜੀ ਆ ਹੰਕਾਰ ਆ, ਈਗੋ ਆ, ਉਹ ਤੇ ਅੜੀ ਹੋਈ ਆ। ਉਹ ਸਾਡੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਆ। ਅੰਕੜੇ ਸਾਡੇ ਕੋਲ ਆ, ਅਸੀਂ ਕਹਿੰਦੇ ਟੇਬਲ ਤੇ ਸਾਨੂੰ ਝੂਠਾ ਸਾਬਤ ਕਰ ਦਿਓ, ਲੇਕਿਨ ਉਹ ਕਿਸਾਨਾਂ ਨਾਲ ਸਿੱਧੇ ਸੰਪਰਕ ਸੀਗੇ। ਲੇਕਿਨ ਇਹ ਕਾਨੂੰਨ ਜਿਹੜੇ ਦੇਸ਼ ਦੇ ਹਰ ਨਾਗਰਿਕ ਨਾਲ ਸੰਪਰਕ ਕਰਦੇ ਆ, ਹਰ ਨਾਗਰਿਕ ਤੇ ਇਫੈਕਟ ਕਰਦੇ ਆ। ਤੁਹਾਨੂੰ ਪਤਾ ਹੀ ਉਦੋਂ ਲੱਗਣਾ ਜਦੋਂ ਤੁਹਾਡੇ ਧਾਰਾ ਲੱਗੀ, ਤੁਹਾਡੇ ਕਿਹੜੀ ਧਾਰਾ ਲੱਗੀ ਆ। ਤੁਹਾਡੇ ਬੋਲਣ ਦੀ ਆਜ਼ਾਦੀ, ਤੁਹਾਡੇ ਰਹਿਣ ਦੀ ਆਜ਼ਾਦੀ, ਤੁਹਾਡੇ ਖਾਣ ਪੀਣ ਦੀ ਆਜ਼ਾਦੀ ਤੱਕ ਮੈਂ ਕਹਿੰਦਾ ਇਹ ਸਰਕਾਰ ਜਿਹੜੀ ਆ ਉਹ ਰੋਕ ਲਾਉਣ ਡਈ ਆ। ਹਿੰਦੁਸਤਾਨ ਦੀ ਜਿਹੜੀ ਆਵਾਮ ਆ, ਲੋਕ ਨੇ, ਉਹ ਇਹਨਾਂ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਜਾਣਨ। ਇਹੋ ਜਿਹਾ ਨਾ ਹੋਵੇ ਕਿ ਅੱਜ ਮੈਨੂੰ ਜੁਡੀਸ਼ਰੀ ਜਾਂ ਵਕੀਲਾਂ ਦੇ ਇਹ ਕਹਿਣਾ ਕਿ 10 ਸਾਲ ਲੱਗਣਗੇ ਇਹਨਾਂ ਨੂੰ ਸਹੀ ਲਾਈਨ ਤੇ ਆਉਂਦਿਆਂ ਆਉਂਦਿਆਂ, ਸਾਨੂੰ ਪਤਾ ਲੱਗਦਿਆਂ। ਪੂਰੇ ਹਿੰਦੁਸਤਾਨ ਦੇ ਵਿੱਚ ਸਾਊਥ ਤੋਂ ਲੈ ਕੇ ਨਾਰਥ ਤੱਕ, ਈਸਟ ਤੋਂ ਲੈ ਕੇ ਵੈਸਟ ਤੱਕ, ਇਹ ਕਹਿੰਦੇ ਨੇ ਪੰਜਾਬ ਹਰਿਆਣਾ ਅੰਦੋਲਨ ਦੇਖੋਗੇ ਪੂਰੇ ਹਿੰਦੁਸਤਾਨ 'ਚ। ਲੇਕਿਨ ਇਸ ਦੇਸ਼ ਦੀਆਂ ਸਰਕਾਰਾਂ ਨੇ ਆਜ਼ਾਦੀ ਤੋਂ ਬਾਅਦ ਜਿਹੜਾ ਵਾ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਨੇ ਵੱਧ ਤੋਂ ਵੱਧ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਦਬਾ ਕੇ ਇਸ ਦੇਸ਼ 'ਚ ਇਹੋ ਜਿਹੇ ਕਾਨੂੰਨ ਲਿਆਂਦੇ ਕਿ ਉਹਨਾਂ ਨੂੰ ਉੱਠਣ ਨਹੀਂ ਦਿੱਤਾ ਉੱਪਰ, ਔਰ ਲਗਾਤਾਰ ਦੱਬਦੇ ਗਏ। ਲਗਭਗ ਇਸ ਦੇਸ਼ ਦੇ 7 ਲੱਖ ਕਿਸਾਨਾਂ ਨੇ ਸੁਸਾਈਡ ਕੀਤਾ ਵਾ ਕਰਜ਼ੇ ਥੱਲੇ ਦੱਬ ਕੇ। ਸਾਡਾ 15 ਅਗਸਤ ਦਾ ਪ੍ਰੋਗਰਾਮ ਆ ਕਿ
ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਹੀ ਲੋਕ ਮੁੱਦਿਆਂ ਨੂੰ ਲੈ ਕੇ ਆਵਾਜ਼ ਉਠਾਈ ਜਾਂਦੀ ਹੈ। ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਖੇਤੀ ਦੇ ਤਿੰਨ ਕਾਨੂੰਨ ਲਾਗੂ ਕਰਨ ਲਈ ਕੇਂਦਰ ਸਰਕਾਰ ਨੇ ਆਵਾਜ਼ ਚੁੱਕੀ ਸੀ, ਪਰ ਕਿਸਾਨਾਂ ਨੂੰ ਇਹ ਮਨਜ਼ੂਰ ਨਹੀਂ ਹੋਇਆ ਤੇ ਕਿਸਾਨਾਂ ਦੇ ਵੱਲੋਂ ਅੰਦੋਲਨ ਛੇੜਿਆ ਗਿਆ ਤੇ ਕੇਂਦਰ ਸਰਕਾਰ ਨੂੰ ਕਾਨੂੰਨ ਵਾਪਸ ਲੈਣੇ ਪਏ। ਲੇਕਿਨ ਜੇ ਗੱਲ ਕੀਤੀ ਜਾਵੇ ਕਿਸਾਨ ਜਥੇਬੰਦੀਆਂ ਦੀ, ਤਾਂ ਲਗਾਤਾਰ ਹੀ ਲੋਕ ਮੁੱਦਿਆਂ ਨੂੰ ਲੈ ਕੇ ਆਵਾਜ਼ ਉਠਾਉਂਦੀਆਂ ਨੇ, ਤਾਂ ਅਗਰ ਇਨਸਾਫ ਨਹੀਂ ਮਿਲਦਾ ਤਾਂ ਫਿਰ ਰੋਸ ਧਰਨੇ ਤੇ ਰੋਸ ਮੁਜ਼ਾਹਰਿਆਂ ਤੇ ਵੀ ਉਤਰਦੀਆਂ ਹਨ। ਹੁਣ ਵੀ ਅਸੀਂ ਪਹੁੰਚੇ ਹਾਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂਆਂ ਦੇ ਕੋਲ। ਸਾਡੇ ਨਾਲ ਮੌਜੂਦ ਨੇ ਸਰਦਾਰ ਸੁਖਜੀਤ ਸਿੰਘ ਜੀ ਤੇ ਉਹਨਾਂ ਦੇ ਸਾਥੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ 15 ਅਗਸਤ ਆ ਰਹੀ ਹੈ, ਅਜਾਦੀ ਦਿਵਸ ਹੈ, ਪੂਰਾ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾਉਂਦਾ ਹੈ, ਲੇਕਿਨ ਕਿਸਾਨ ਜਥੇਬੰਦੀਆਂ ਨੇ ਉਸ ਦਿਨ ਕੀ ਕੁਝ ਵਿੱਢਿਆ ਹੈ, ਕੀ ਕੁਝ ਸੋਚਿਆ ਹੈ ਤੇ ਕੀ ਕੁਝ ਕਰਨ ਜਾ ਰਹੀਆਂ ਨੇ ਤੇ ਕਿਉਂ ਕਰਨ ਜਾ ਰਹੀਆਂ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਦਾਰ ਸੁਖਜੀਤ ਸਿੰਘ ਜੀ। ਸੁਖਜੀਤ ਸਿੰਘ ਜੀ, ਕੀ ਵਿੱਢਿਆ ਹੈਗਾ ਹੁਣ 15 ਅਗਸਤ ਨੂੰ? 15 ਅਗਸਤ ਨੂੰ ਤੇ ਅਜਾਦੀ ਦਿਵਸ ਮਨਾਉਂਦੇ ਆ, ਖੁਸ਼ੀਆਂ ਦਾ ਨਾਲ ਸਾਰੇ ਮਨਾਉਂਦੇ ਆ ਕਿਉਂਕਿ ਸਾਨੂੰ ਆਜ਼ਾਦੀ ਮਿਲੀ ਸੀ, ਪਰ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਸ ਦਿਨ ਕੀ ਕੁਝ ਵਿੱਢਿਆ ਗਿਆ, ਕਿਉਂਕਿ ਲੋਕਾਂ ਨੂੰ ਵੀ ਪਤਾ ਚੱਲਣਾ ਚਾਹੀਦਾ। ਲੋਕ ਕਿਸੇ ਵੇਲੇ ਆਵਾਜ਼ਾਰ ਜ਼ਰੂਰ ਹੁੰਦੇ ਨੇ ਤੁਹਾਡੇ ਰੋਸ ਧਰਨਿਆਂ ਦੇ ਕਾਰਨ। ਤੁਹਾਡੇ ਵੱਲੋਂ ਹੁਣ ਕੀ ਕੁਝ ਵਿੱਢਿਆ ਗਿਆ 15 ਅਗਸਤ ਵੱਲੋਂ?
ਦੇਖੋ, 15 ਅਗਸਤ ਅਜਾਦੀ ਦਿਹਾੜਾ ਵਾ। ਇਸ ਦੇਸ਼ ਦੇ ਲੋਕਾਂ ਨੇ ਔਰ ਖਾਸ ਕਰਕੇ ਮਹਾਂ ਪੰਜਾਬ ਜਿਹੜਾ ਸੀਗਾ, ਉਹਨੇ ਕੋਈ 95% ਕੁਰਬਾਨੀਆਂ ਕੀਤੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਅਸਲੀ ਅਜਾਦੀ ਦਿਵਸ ਸਾਡੇ ਵਾਸਤੇ ਆ, ਅਸੀਂ ਮਨਾਉਂਦੇ ਹਾਂ, ਲੇਕਿਨ ਇਸ ਦੇਸ਼ ਦੀਆਂ ਸਰਕਾਰਾਂ ਨੇ ਆਜ਼ਾਦੀ ਤੋਂ ਬਾਅਦ ਜਿਹੜਾ ਵਾ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਨੇ ਵੱਧ ਤੋਂ ਵੱਧ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਦਬਾ ਕੇ ਇਸ ਦੇਸ਼ 'ਚ ਇਹੋ ਜਿਹੇ ਕਾਨੂੰਨ ਲਿਆਂਦੇ ਕਿ ਉਹਨਾਂ ਨੂੰ ਉੱਠਣ ਨਹੀਂ ਦਿੱਤਾ ਉੱਪਰ। ਕਿਸਾਨਾਂ ਨੂੰ ਉਹਦੀਆਂ ਫਸਲਾਂ ਦੇ ਭਾਅ ਨਹੀਂ ਮਿਲੇ, ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਦਾ ਸਹੀ ਰੇਟ ਨਹੀਂ ਮਿਲਿਆ ਔਰ ਲਗਾਤਾਰ ਦੱਬਦੇ ਗਏ। ਲਗਭਗ ਇਸ ਦੇਸ਼ ਦੇ 7 ਲੱਖ ਕਿਸਾਨਾਂ ਨੇ ਸੁਸਾਈਡ ਕੀਤਾ ਵਾ ਕਰਜ਼ੇ ਥੱਲੇ ਦੱਬ ਕੇ। ਸਾਡਾ 15 ਅਗਸਤ ਦਾ ਪ੍ਰੋਗਰਾਮ ਆ ਕਿ ਆਪਾਂ ਟਰੈਕਟਰ ਮਾਰਚ ਕਰਨਾ, ਜਿਹੜੀਆਂ ਸਾਡੀਆਂ 12 ਮੰਗਾਂ ਲੈ ਕੇ ਆਪਾਂ ਬਾਰਡਰਾਂ 'ਤੇ ਬੈਠੇ ਹੋਏ ਹਾਂ। ਪਿਛਲੇ 6 ਮਹੀਨੇ ਜ਼ਿਆਦਾ ਟਾਈਮ ਹੋ ਗਿਆ ਔਰ ਕੇਂਦਰ ਸਰਕਾਰ ਜਿਹੜੀ ਆ ਉਹ ਅਲਪਮਤ ਵਿੱਚ ਵੀ ਆ ਗਈ ਆ, ਬਹੁਮਤ ਤੋਂ ਥੱਲੇ ਆ। ਹੁਣ ਐਨਡੀਏ ਸਰਕਾਰ ਹੋ ਗਈ, ਬੀਜੇਪੀ ਸਰਕਾਰ ਨਹੀਂ ਆ, ਲੇਕਿਨ ਹਾਲੇ ਵੀ ਉਹ ਉਹਦੀ ਜਿਹੜੀ ਆ ਹੰਕਾਰ ਆ, ਈਗੋ ਆ, ਉਹ ਤੇ ਅੜੀ ਹੋਈ ਆ। ਉਹ ਸਾਡੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਆ। ਅੰਕੜੇ ਸਾਡੇ ਕੋਲ ਆ, ਅਸੀਂ ਕਹਿੰਦੇ ਟੇਬਲ 'ਤੇ ਸਾਨੂੰ ਝੂਠਾ ਸਾਬਤ ਕਰ ਦਿਓ, ਜਿਹੜੀ ਮੰਗ ਸਾਨੂੰ ਝੂਠਾ ਸਾਬਤ ਕਰ ਦਿਓ ਕਿ ਆਪਾਂ ਉਹ ਮੰਗ ਨੂੰ ਕੱਟ ਦਾਂਗੇ। ਇਸ ਕਰਕੇ ਉਹਦੇ ਵਿੱਚ ਜਿਹੜਾ ਟਰੈਕਟਰ ਮਾਰਚ ਹੋਊਗਾ ਪੂਰੇ ਹਿੰਦੁਸਤਾਨ ਦੇ ਵਿੱਚ, ਇਹ ਕਹਿੰਦੇ ਨੇ ਪੰਜਾਬ ਹਰਿਆਣਾ ਅੰਦੋਲਨ ਆ, ਦੇਖੋਗੇ ਪੂਰੇ ਹਿੰਦੁਸਤਾਨ 'ਚ ਟਰੈਕਟਰ ਮਾਰਚ ਆ, ਸਾਊਥ ਤੋਂ ਲੈ ਕੇ ਨਾਰਥ ਤੱਕ, ਈਸਟ ਤੋਂ ਲੈ ਕੇ ਵੈਸਟ ਤੱਕ। ਔਰ ਉਸ ਤੋਂ ਬਾਅਦ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਸਰਕਾਰ ਲੈ ਕੇ ਆਈ ਆ, ਅਸੀਂ ਹੁਣੇ ਹੀ ਇਹ 3 ਦਿਨ ਪਹਿਲਾਂ ਕਨਵੈਨਸ਼ਨ ਕਰਕੇ ਆਏ ਆ, ਉਹ ਇੱਕ ਲਿਫਾਫੇ 'ਚੋਂ ਕੱਢ ਕੇ ਆਈਪੀਸੀ ਸੀਆਰਪੀਸੀ ਨੂੰ ਕੱਢ ਕੇ ਬੀਐਨਐਸ ਬੀਐਸਐਸ ਦੇ ਵਿੱਚ ਪਾਤਾ। 98% ਲਾ ਸੇਮ ਆ, ਉਹਦੀ ਨੰਬਰਿੰਗ ਬਦਲੀ ਕਰਤੀ ਆ ਤਾਂ ਕਿ ਲੋਕ ਜਿਹੜੇ ਆ ਭੰਬਲ ਭੂਸੇ 'ਚ ਪਏ ਰਹਿਣ, ਪਤਾ ਨਾ ਲੱਗੇ ਕਿ ਪਹਿਲੋਂ 302 ਧਾਰਾ। ਹਿੰਦੁਸਤਾਨ ਦੀ ਜਿਹੜੀ ਆਵਾਮ ਆ, ਲੋਕ ਨੇ, ਉਹ ਇਹਨਾਂ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਜਾਣਨ। ਇਹੋ ਜਿਹਾ ਨਾ ਹੋਵੇ ਕਿ ਅੱਜ ਮੈਨੂੰ ਜੁਡੀਸ਼ਰੀ ਜਾਂ ਵਕੀਲਾਂ ਦੇ ਇਹ ਕਹਿਣਾ ਕਿ 10 ਸਾਲ ਲੱਗਣਗੇ ਇਹਨਾਂ ਨੂੰ ਸਹੀ ਲਾਈਨ 'ਤੇ ਆਉਂਦਿਆਂ ਆਉਂਦਿਆਂ, ਸਾਨੂੰ ਪਤਾ ਲੱਗਦਿਆਂ ਕਮੀਆਂ ਜੋੜਤੀਆਂ ਨੇ। ਲੇਕਿਨ ਜਿਹੜੇ ਗ੍ਰਹਿ ਮੰਤਰੀ ਕਹਿੰਦੇ ਸੀਗੇ ਕਿ ਆਪਾਂ ਜਿਹੜੇ ਆ ਬਸਤੀਵਾਦੀ ਕਾਨੂੰਨਾਂ ਨੂੰ ਰੱਦ ਕੀਤਾ ਵਾ, ਨਵੇਂ ਕਾਨੂੰਨ ਭਾਰਤ ਵਾਸਤੇ ਲੈ ਕੇ ਆਏ, ਮੈਂ ਕਹਿੰਦਾ ਉਹ ਬਸਤੀਵਾਦੀ ਕਾਨੂੰਨਾਂ ਤੋਂ ਵੀ ਜ਼ਿਆਦਾ ਸਖਤ ਕਾਨੂੰਨ ਨੇ। ਤੁਹਾਡੇ ਬੋਲਣ ਦੀ ਆਜ਼ਾਦੀ, ਤੁਹਾਡੇ ਰਹਿਣ ਦੀ ਆਜ਼ਾਦੀ, ਤੁਹਾਡੇ ਖਾਣ ਪੀਣ ਦੀ ਆਜ਼ਾਦੀ ਤੱਕ ਮੈਂ ਕਹਿੰਦਾ ਇਹ ਸਰਕਾਰ ਜਿਹੜੀ ਆ ਉਹ ਰੋਕ ਲਾਉਣ ਡਈ ਆ। ਇਹਨਾਂ ਕਾਨੂੰਨਾਂ ਦੇ ਵਿੱਚ ਇਹੋ ਜਿਹੇ ਪ੍ਰਾਵਧਾਨ ਨੇ ਕਿ ਇੱਕ ਐਸਐਚਓ ਨੂੰ ਇਹ ਪਾਵਰ ਦੇ ਦਿੱਤੀ ਆ ਕਿ ਉਹ 14 ਦਿਨ ਤੱਕ ਜਿਹੜੀ ਤੁਹਾਡੀ ਸ਼ਿਕਾਇਤ ਆ ਉਹਨੂੰ ਆਪਣੇ ਕੋਲ ਰੱਖ ਸਕਦਾ ਪ੍ਰਾਇਮਰੀ ਇਨਵੈਸਟੀਗੇਸ਼ਨ ਵਾਸਤੇ।
ਪਰ ਹੁਣ ਇਹ ਕਾਨੂੰਨ ਜਿਹੜੇ ਆ, ਇਹਨਾਂ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪਰ ਹੁਣ ਤੇ ਲਾਗੂ ਹੋ ਚੁੱਕੇ ਆ। ਲਾਗੂ ਹੋਣ ਤੋਂ ਪਹਿਲਾਂ ਆਵਾਜ਼ ਉਠਾਉਣੀ ਚਾਹੀਦੀ, ਹੁਣ ਤੇ ਲਾਗੂ ਹੋ ਚੁੱਕੇ ਆ।
ਜਿਸ ਦਿਨ ਇਹ ਕਾਨੂੰਨ ਲਾਗੂ ਹੁੰਦੇ ਆ, ਇਹ ਵੀ ਵੇਖੋ ਬਾਲ ਜੀ, ਬੜੀ ਹੈਰਾਨੀ ਵਾਲੀ ਗੱਲ ਹੈ ਇਸ ਦੇਸ਼ ਦੀ। ਅਸੀਂ ਕਹਿੰਦੇ ਹਾਂ ਕਿ ਅਮਰੀਕਾ ਜਿਹੜੀ ਸਭ ਤੋਂ ਓਲਡੈਸਟ ਡੈਮੋਕ੍ਰੇਸੀ ਆ ਔਰ ਹਿੰਦੁਸਤਾਨ ਸਭ ਤੋਂ ਵੱਡੀ ਡੈਮੋਕ੍ਰੇਸੀ ਆ ਪੂਰੀ ਦੁਨੀਆ ਦੇ ਵਿੱਚ। ਜਿਸ ਦਿਨ ਇਹ ਕਾਨੂੰਨ ਪਾਸ ਹੋਏ ਨੇ ਦਸੰਬਰ 2023 ਦੇ ਵਿੱਚ, ਉਸ ਦਿਨ ਸੰਸਦ ਦੇ ਵਿੱਚ 144 ਆਪੋਜੀਸ਼ਨ ਦੇ ਜਿਹੜੇ ਸੰਸਦ ਸੀ ਉਹ ਸਸਪੈਂਡ ਸੀਗੇ, ਉਹਨਾਂ ਸੰਸਦ ਦੀ ਕਾਰਵਾਈ 'ਚ ਹਿੱਸਾ ਨਹੀਂ ਲਿਆ, ਇਹਨਾਂ ਕਾਨੂੰਨਾਂ 'ਤੇ ਕੋਈ ਬਹਿਸ ਨਹੀਂ ਹੋਈ, ਕਿਤੇ ਕਿਸੇ ਨੇ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਕੀਤੀ। ਔਰ ਮੈਂ ਹੈਰਾਨ ਹੁੰਨਾ ਕਿ ਕਾਨੂੰਨ ਬਣਾਉਣਾ ਸਾਡੇ ਦੇਸ਼ ਵਿੱਚ ਲਾ ਮਿਨਿਸਟਰੀ ਬਣੀ ਆ, ਲਾ ਕਮਿਸ਼ਨ ਬਣਿਆ, ਉਹਨਾਂ ਦਾ ਕੰਮ ਆ ਇਹ ਕਾਨੂੰਨ ਬਣਾਉਣਾ, ਲੇਕਿਨ ਇਹ ਕਾਨੂੰਨ ਬਣਾਏ ਨੇ ਸਾਡੇ ਗ੍ਰਹਿ ਮੰਤਰਾਲੇ ਨੇ। ਔਰ ਗ੍ਰਹਿ ਮੰਤਰਾਲੇ ਨੇ ਕਾਨੂੰਨ ਜਿਹਦੇ ਅੰਦਰ ਪੂਰੀ ਫੋਰਸ ਆ ਹਿੰਦੁਸਤਾਨ ਦੀ, ਪੈਰਾਮਿਲਟਰੀ ਫੋਰਸ, ਪੁਲਿਸ ਫੋਰਸ, ਉਹਨਾਂ ਨੇ ਜਿੰਨੀਆਂ ਵੀ ਸਿਫਾਰਸ਼ਾਂ ਜਿਹੜੀਆਂ ਜੁਡੀਸ਼ਰੀ ਨੇ, ਐਡਵੋਕੇਟਸ ਨੇ, ਬੁੱਧੀਜੀਵੀਆਂ ਨੇ ਦਿੱਤੀਆਂ ਕਿ ਕਾਨੂੰਨ ਜਿਹੜੇ ਲੋਕ ਕਾਨੂੰਨ ਕਾਹਦੇ ਵਾਸਤੇ ਬਣਦੇ? ਲੋਕਾਂ ਦੇ ਭਲੇ ਵਾਸਤੇ, ਨਾ ਕਿ ਲੋਕਾਂ ਦੇ ਨੁਕਸਾਨ ਵਾਸਤੇ। ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਰਿਕਮੈਂਡੇਸ਼ਨ ਸੀ, ਉਹਨੂੰ ਦਰਕਨਾਰ ਕੀਤਾ। ਜਿੰਨੀਆਂ ਪੁਲਿਸ ਨੇ ਰਿਕਮੈਂਡੇਸ਼ਨ ਕੀਤੀਆਂ ਸੀਗੀਆਂ, ਉਹਨੂੰ ਉਹਨਾਂ ਨੇ ਇਨਕਾਰਪੋਰੇਟ ਕਰਤਾ। ਔਰ ਜਿੰਨੇ ਸਖਤ ਕਾਨੂੰਨ ਇਹ ਨੇ, ਅੰਗਰੇਜ਼ਾਂ ਵੇਲੇ ਵੀ ਓਨੇ ਸਖਤ ਕਾਨੂੰਨ ਨਹੀਂ ਸੀਗੇ। ਅਗਰ ਤੁਸੀਂ ਧਾਰਾਵਾਂ ਦੀ ਗੱਲ ਕਰੋ, ਮੈਂ ਤੁਹਾਨੂੰ ਹੁਣ ਦੱਸਾਂ, 14 ਦਿਨ SHO। ਔਰ ਅੱਗੇ ਸਾਨੂੰ ਇਹ ਹੁੰਦਾ ਸੀਗਾ ਕਿ ਆਪਾਂ ਕੋਈ ਸਾਡੇ ਦੇ ਇੰਸਪੈਕਟਰ ਲੈਵਲ ਤੋਂ ਥੱਲੇ ਜਿਹੜੇ ਲੋਕ ਗੋਲੀਆਂ ਚਲਾਉਂਦੇ, ਥੱਲੇ ਵਾਲੇ ਚਲਾਉਂਦੇ ਹਮੇਸ਼ਾ। ਅੱਗੇ ਹੁੰਦਾ ਸੀ ਡਿਪਟੀ ਤੋਂ ਉੱਪਰ ਜਿਹੜਾ ਸੈਂਕਸ਼ਨ ਲੈਣੀ ਪੈਂਦੀ ਸੀ ਗੌਰਮੈਂਟ ਦੀ। ਹੁਣ ਇਹ ਹੋ ਗਿਆ ਕਿ ਆਪਾਂ ਨੂੰ ਅਗਰ ਇੱਕ ਹੈੱਡ ਕਾਂਸਟੇਬਲ ਨੇ ਵੀ ਗੋਲੀ ਚਲਾਈ ਆ, ਲਾਠੀ ਚਾਰਜ ਕੀਤਾ, ਉਹਦੇ ਉੱਪਰ ਕੇਸ ਚਲਾਉਣ ਵਾਸਤੇ ਵੀ ਗੌਰਮੈਂਟ ਦੀ ਸੈਂਕਸ਼ਨ ਚਾਹੀਦੀ ਆ। ਸਭ ਤੋਂ ਵੱਡੀ ਗੱਲ ਆ, ਟਰਾਂਸਜੈਂਡਰ ਵਾਸਤੇ ਜਿਹੜਾ ਵਾ ਇੱਕ ਧਾਰਾ 377 ਸੀ IPC ਦੀ, ਉਹਨੂੰ ਰਿਮੂਵ ਕਰਤਾ। ਥਰਡ ਟਰਾਂਸਜੈਂਡਰ ਜੋ ਕਿੱਥੇ ਜਾਣਗੇ, ਕਿੱਥੋਂ ਇਨਸਾਫ ਲੈਣਗੇ? ਹਾਂ, ਇਹ ਦੂਜੀ ਗੱਲ, ਜਿਹੜਾ 23 ਘੰਟੇ ਤੁਹਾਨੂੰ ਕਸਟਡੀ ਰੱਖ ਕੇ ਫਿਰ 2 ਘੰਟੇ ਛੱਡ ਕੇ ਫਿਰ 23 ਘੰਟੇ ਤੁਹਾਨੂੰ ਅੰਦਰ ਰੱਖ ਦੇਣਗੇ। ਉਸ ਤੋਂ ਬਾਅਦ ਜਿਹੜੀ ਮੌਬ ਲਿੰਚਿੰਗ ਆ, ਮੌਬ ਲਿੰਚਿੰਗ ਦਾ ਕਾਨੂੰਨ ਬਣਾਤਾ, ਲੇਕਿਨ ਉਹਦੇ ਚੋਂ ਰਿਲੀਜਨ ਮੌਬ ਲਿੰਚਿੰਗ ਜਿਹੜੀ ਆ ਉਹਨੂੰ ਰਿਮੂਵ ਕਰਤਾ ਬੜੇ ਹੀ ਸ਼ਾਤਰ ਢੰਗ ਨਾਲ। ਅੱਗੇ ਜਿਹੜਾ ਰਿਮਾਂਡ ਮਿਲਦਾ ਸੀ, ਪੁਲਿਸ ਰਿਮਾਂਡ ਕਿਹਦੇ ਕੋਲ ਲੈਣ ਜਾਂਦੀ ਸੀ? ਜੁਡੀਸ਼ੀਅਲ ਮੈਜਿਸਟ੍ਰੇਟ ਕੋਲ। ਹੁਣ ਇਹਦੇ 'ਚ ਇਹ ਆ ਗਿਆ ਕਿ ਤੁਸੀਂ ਐਕਸੀਕਿਊਟਿਵ ਮੈਜਿਸਟ੍ਰੇਟ ਕੋਲ ਤੁਸੀਂ ਰਿਮਾਂਡ ਲੈ ਸਕਦੇ ਅਪ ਟੂ 7 ਡੇਜ਼। ਤੁਸੀਂ ਹੈਰਾਨ ਹੋਵੋਗੇ, ਜੇ ਐਕਸੀਕਿਊਟਿਵ ਮੈਜਿਸਟ੍ਰੇਟ ਹੁੰਦੇ ਆ, ਉਹ ਪੁਲਿਸ ਦੇ ਨਾਲ ਹੀ ਲਗਭਗ ਇਨਕਾਰਪੋਰੇਟ ਹੁੰਦੇ, ਸਾਰਾ ਦਿਨ ਉਹਦਾ ਉਹਦੇ ਨਾਲ ਲੈ ਰਿਹਾ ਹੁੰਦਾ ਵਾ। ਉਹ ਸਿਰਫ SHO ਨੇ ਇਹ ਲਿਖਣਾ ਕਿ ਜੀ ਮੈਂ ਗਿਆ, ਜੁਡੀਸ਼ੀਅਲ ਮੈਜਿਸਟ੍ਰੇਟ ਅਵੇਲੇਬਲ ਨਹੀਂ ਸੀਗਾ, ਮੈਨੂੰ ਐਕਸੀਕਿਊਟਿਵ ਮੈਜਿਸਟ੍ਰੇਟ ਮਿਲ ਗਿਆ ਔਰ ਮੈਂ ਇਹਦਾ 7 ਦਿਨ ਦਾ ਰਿਮਾਂਡ ਲੈ ਲਿਆ ਮੁਲਜ਼ਮ ਦਾ। ਇੱਥੋਂ ਤੱਕ ਮਤਲਬ, ਔਰ ਬੜੀ ਚਲਾਕੀ ਨਾਲ ਜਿੱਥੇ ਜਿੱਥੇ ਜੁਡੀਸ਼ੀਅਲ ਮੈਜਿਸਟ੍ਰੇਟ ਲਿਖਿਆ ਸੀ, ਉੱਥੇ ਜੁਡੀਸ਼ੀਅਲ ਨੂੰ ਕੱਟਤਾ, ਇਕੱਲਾ ਮੈਜਿਸਟ੍ਰੇਟ ਰਹਿਣ ਤਾ। ਮੈਜਿਸਟ੍ਰੇਟ ਮੀਨਸ ਐਕਸੀਕਿਊਟਿਵ ਮੈਜਿਸਟ੍ਰੇਟ ਜਾਂ ਜੁਡੀਸ਼ੀਅਲ ਮੈਜਿਸਟ੍ਰੇਟ। ਔਰ ਇਹੋ ਜਿਹੇ ਇਹਨਾਂ ਧਾਰਾਵਾਂ ਦੇ ਨਾਲ ਜਿਹੜੇ ਵਕੀਲ ਨੇ ਉਹ ਵੀ ਭੰਬਲ ਭੂਸੇ 'ਚ ਪਏ ਨੇ, ਜੱਜ ਜਿਹੜੇ ਨੇ ਉਹ ਵੀ ਪਏ ਨੇ।
ਪਰ ਫਿਰ ਉਹ ਕਿਉਂ ਨਹੀਂ ਆਵਾਜ਼ ਉਠਾਉਂਦੇ? ਕਿਸਾਨ ਹੀ ਕਿਉਂ ਆਵਾਜ਼ ਉਠਾ ਰਹੇ ਆ? ਉਹਨਾਂ ਨੂੰ ਵੀ ਆਵਾਜ਼ ਚੁੱਕਣੀ ਚਾਹੀਦੀ ਹੈ ਇਹਦੇ ਖਿਲਾਫ।
ਦੇਖੋ, ਜਦੋਂ ਇਹ ਕਾਨੂੰਨ ਬਣੇ ਆ ਨਾ, ਹਾਲੇ ਤੱਕ ਇਹ ਕਾਨੂੰਨ ਸਾਰੇ ਲੋਕਾਂ ਪੜ੍ਹੇ ਹੀ ਨਹੀਂ ਗਏ। ਹੈਰਾਨੀ ਵਾਲੀ ਗੱਲ ਆ, ਵਕੀਲਾਂ ਨੇ ਨਹੀਂ ਪੜ੍ਹੇ ਸੀ। ਜਦੋਂ ਵਕੀਲ ਲੱਭਣ ਲੱਗੇ ਇਸ ਕਨਵੈਨਸ਼ਨ ਵਾਸਤੇ ਕਿ ਆਪਾਂ ਇਹ ਸਿੱਖੀਏ, ਕਾਨੂੰਨ ਨਵੇਂ ਆਏ, ਕੀ ਨੇ ਫਾਇਦਾ, ਕੀ ਨੁਕਸਾਨ ਕੀ ਆ, ਅਸੀਂ ਉਹ ਦੇਖਿਆ ਕਿ ਬਹੁਤ ਸਾਰੇ ਵਕੀਲ ਕਹਿੰਦੇ ਜੀ ਹਾਲੇ ਤੇ ਪੜ੍ਹੇ ਨਹੀਂ ਆਪਾਂ, ਵੀ ਸਾਡੇ ਕੋਲ ਟਾਈਮ ਹੀ ਨਹੀਂ ਆ। ਪੁਲਿਸ ਡਿਪਾਰਟਮੈਂਟ ਨੂੰ ਪੁੱਛ ਲਓ, ਅਸੀਂ ਪੁਲਿਸ ਦੇ IPS ਅਫਸਰਾਂ ਨੂੰ ਪੁੱਛਿਆ ਵੀ ਤੁਸੀਂ, ਕਹਿੰਦੇ ਜੀ ਟਾਈਮ ਹੀ ਨਹੀਂ ਇੰਨਾ ਕਿ ਸਾਡੇ ਪਰ ਵਰਕਲੋਡ ਇੰਨਾ, ਅਸੀਂ ਇਹਨੂੰ ਪੜ੍ਹ ਸਕੀਏ। ਪੜ੍ਹੇ ਨਹੀਂ ਆ। ਮੈਂ ਕਹਿੰਦਾ ਜੱਜਾਂ ਨੇ ਨਹੀਂ ਪੜ੍ਹੇ। ਇਸ ਟਾਈਮ ਤੇ ਦੋਨੋਂ ਪ੍ਰੋਸੀਜਰ ਸੇਮ ਸੇਮ ਚੱਲ ਰਹੇ ਆ ਪੈਰਲਲ।
ਹਾਲੇ ਜੱਜ ਤੇ ਵਕੀਲ ਵੀ ਇਹਨਾਂ ਕਾਨੂੰਨਾਂ ਨੂੰ ਲੈ ਕੇ ਸੱਸੋ ਪੰਚ ਨੇ, ਤੇ ਫਿਰ ਨੁਕਸਾਨ ਕੀ ਹੋ ਸਕਦਾ ਵਾ? ਹਾਲੇ ਉਹਨਾਂ ਨੂੰ ਵੀ ਨਹੀਂ ਸਮਝ ਆ ਰਹੀ।
ਇਹ ਨੁਕਸਾਨ ਸਭ ਤੋਂ ਵੱਡਾ ਜਿਹੜਾ ਜਸਟਿਸ ਡਿਲੇ, ਆਪਾਂ ਕਹਿੰਦੇ ਜਸਟਿਸ ਡਿਲੇ, ਜਸਟਿਸ ਡਿਨਾਈਡ। ਵਕੀਲਾਂ ਜਿਹੜੇ RS Bains, ਜਿਹੜੇ ਹਾਈ ਕੋਰਟ ਦੇ ਮੰਨੇ ਪਰਮੰਨੇ ਵਕੀਲ ਨੇ, ਐਡਵੋਕੇਟ ਗੁਰਮੋਹਨ ਨੇ, ਜਿਨ੍ਹਾਂ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ ਰਿਪਰੈਜ਼ੈਂਟੇਸ਼ਨ ਕੀਤੀ, ਇੰਟਰਪੋਲ ਦੇ ਵਿੱਚ ਕੀਤੀ ਹੈ, ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ, ਯੰਗ ਵਕੀਲ ਨੇ ਵਧੀਆ। ਔਰ ਮੈਡਮ ਵਸ਼ਿਸ਼ਟ ਸੀਗੇ, Kamlesh Vashisht from Haryana, general secretary bar association Fatehabad ਦੇ। ਉਹਨਾਂ ਨੇ ਸਟੱਡੀ ਕੀਤੀ ਕਿ ਉਹਨਾਂ ਨੂੰ ਮੌਕਾ ਮਿਲਿਆ ਕੁਛ ਪੜ੍ਹਾਉਣ ਦਾ ਇਹਨਾਂ ਨੂੰ। ਉਹਨਾਂ ਨੇ ਦੱਸਿਆ ਕਿ ਹਾਲੇ ਤੱਕ ਮਤਲਬ ਅਸੀਂ ਵੀ ਇੱਥੇ 100% ਜਿਹੜੇ ਆ ਉਹ ਨਹੀਂ ਰੱਖਦੇ।
ਫਿਰ ਮੈਨੂੰ ਤੁਹਾਨੂੰ ਲੱਗਦਾ ਨਹੀਂ ਕਿ ਜਿੱਦਾਂ ਤੁਸੀਂ ਕਿਸਾਨ ਜਥੇਬੰਦੀਆਂ ਇਹਨਾਂ ਕਾਨੂੰਨਾਂ ਦੇ ਖਿਲਾਫ ਆਵਾਜ਼ ਚੁੱਕਣ ਲੱਗੀਆਂ ਨੇ, 15 ਅਗਸਤ ਨੂੰ ਤੁਸੀਂ ਕਹਿ ਰਹੇ ਹੋ ਕਿ ਕਾਪੀਆਂ ਵੀ ਇਹਨਾਂ ਦੀਆਂ ਸਾੜੀਆਂ ਜਾਣਗੀਆਂ, ਟਰੈਕਟਰ ਮਾਰਚ ਵੀ ਤੁਹਾਡੇ ਵੱਲੋਂ ਕੱਢਿਆ ਜਾਣਾ, ਫਿਰ ਉਹ ਵਕੀਲ ਜਾਂ ਫਿਰ ਉਹ ਜੱਜ ਸਾਹਿਬਾਨ ਕਿਉਂ ਨਹੀਂ ਤੁਹਾਡੇ ਨਾਲ ਇਸ ਕੰਮ 'ਚ ਸ਼ਾਮਿਲ ਹੁੰਦੇ, ਜਦ ਉਹਨਾਂ ਨੂੰ ਵੀ ਪਤਾ ਕਿ ਕਾਨੂੰਨ ਸਹੀ ਨਹੀਂ ਹੈਗੇ?
ਦੇਖੋ, ਆਪਾਂ ਤੇ ਸਾਰਿਆਂ ਦਾ ਆਹਵਾਨ ਕਰਦੇ ਹਾਂ ਪੂਰੀ ਇਹ ਦੇਸ਼ ਕਾਨੂੰਨ ਇਕੱਲੇ ਕਿਸਾਨਾਂ ਵਾਸਤੇ ਇਹਨਾਂ ਮੋਰਚਾ ਲਿਆ ਉਹਨਾਂ ਵਾਸਤੇ ਨਹੀਂ ਆ, ਇਹ ਕਾਨੂੰਨ ਜਿਹੜੇ ਨਵੇਂ ਬਣੇ ਦੇਸ਼ ਦੇ ਹਰ ਵਾਸੀ ਵਾਸਤੇ ਆ। ਔਰ ਹਰ ਵਾਸੀ ਦਾ ਫਰਜ਼ ਬਣਦਾ ਨਵੇਂ ਕਾਨੂੰਨਾਂ ਨੂੰ ਪੜ੍ਹੇ, ਜਿਹੜੇ ਇਹਦੇ ਡਰਾਬੈਕਸ ਨੇ ਉਹਨਾਂ ਦੇ ਬਾਰੇ ਜਾਣਕਾਰੀ ਜਿਹੜੀ ਮੀਡੀਆ ਦੇ ਪਾਵੇ, ਸਰਕਾਰ 'ਤੇ ਪ੍ਰੈਸ਼ਰ ਆਵੇ ਕਿ ਬਈ ਸਾਰੀ ਦੇਸ਼ ਦੀ ਜਿਹੜੀ ਜਨਤਾ ਵਾ ਉਹ ਇਹਨਾਂ ਕਾਨੂੰਨਾਂ ਨਾਲ ਖੁਸ਼ ਨਹੀਂ ਆ। ਕਿਉਂਕਿ ਜਿਹੜੇ ਤਿੰਨ ਕਾਨੂੰਨ ਸਰਕਾਰ ਲੈ ਕੇ ਆਈ ਸੀ ਨਾ, ਉਹ ਵੀ ਚੁੱਪ ਚਪੀਤੇ ਪਾਸ ਹੋਏ ਸੀਗੇ ਔਰ ਉਹ ਵਾਪਸ ਕਰਵਾਏ ਅੰਦੋਲਨ ਕਰਕੇ, ਲੇਕਿਨ ਉਹ ਕਿਸਾਨਾਂ ਨਾਲ ਸਿੱਧੇ ਸੰਪਰਕ ਸੀਗਾ। ਲੇਕਿਨ ਇਹ ਕਾਨੂੰਨ ਜਿਹੜੇ ਦੇਸ਼ ਦੇ ਹਰ ਨਾਗਰਿਕ ਨਾਲ ਸੰਪਰਕ ਕਰਦੇ ਆ, ਹਰ ਨਾਗਰਿਕ 'ਤੇ ਇਫੈਕਟ ਕਰਦੇ ਆ। ਤੁਹਾਨੂੰ ਪਤਾ ਹੀ ਉਦੋਂ ਲੱਗਣਾ ਜਦੋਂ ਤੁਹਾਡੇ ਧਾਰਾ ਲੱਗ ਗਈ, ਤੁਹਾਡੇ ਕਿਹੜੀ ਧਾਰਾ ਲੱਗੀ ਆ, ਤੁਹਾਨੂੰ ਪਤਾ ਨਹੀਂ ਧਾਰਾ ਕਿਹੜੀ ਆ। ਪਹਿਲਾਂ 400 ਵੀ ਪਤਾ ਹੀ ਠੱਗੀ ਆ, 302 ਮਰਡਰ ਸੀਗਾ, 307 ਜਿਹੜਾ ਉਹ ਅਟੈਂਪਟ ਟੂ ਮਰਡਰ ਸੀ, 304 ਐਕਸੀਡੈਂਟ ਸੀਗਾ। ਆਪਾਂ ਨੂੰ ਲਗਭਗ ਸਾਰੀਆਂ ਧਾਰਾਵਾਂ ਪਤਾ ਸੀਗੀਆਂ। ਹੁਣ ਸਾਨੂੰ ਪਤਾ ਹੀ ਨਹੀਂ ਧਾਰਾ ਕਿਹੜੀ, ਤਾਂ ਲਾਤੀ ਉਹਨਾਂ ਨੇ ਪਤਾ ਲੱਗਣਾ ਵੀ ਯਾਰ ਇਹ ਕਿਹੜੀ ਧਾਰਾ ਵਾ ਇਹ ਨਾ
ਤੁਸੀਂ ਸਾਰੀਆਂ ਕਮੀਆਂ ਗਿਣਾਈਆਂ ਇਹਨਾਂ ਕਾਨੂੰਨਾਂ ਦੀਆਂ, ਕੋਈ ਫਾਇਦਾ ਵੀ ਹੈਗਾ ਇਹਨਾਂ ਕਾਨੂੰਨਾਂ ਦਾ?
ਨਹੀਂ, ਦੇਖੋ, ਜਿਹੜੀ ਚੰਗੀ ਗੱਲ ਆ ਉਹਨੂੰ ਚੰਗੀ ਕਹਿਣਾ ਚਾਹੀਦਾ। ਇਹਨਾਂ ਨੇ ਇੱਕ ਜ਼ਰੂਰ ਕੀਤਾ ਕਿ ਜਿਹੜੇ 18 ਸਾਲ ਤੋਂ ਘੱਟ ਬੱਚਿਆਂ ਤੋਂ ਕ੍ਰਾਈਮ ਕਰਾਏ ਜਾਂਦੇ ਆ, ਉਹ ਜੇ ਕੋਈ ਬੰਦਾ ਹਾਇਰ ਕਰਦਾ 18 ਸਾਲ ਤੋਂ ਘੱਟ ਬੱਚੇ ਨੂੰ ਜਿਹੜਾ ਨਾਬਾਲਗ ਆ, ਉਹ ਜਿਹਨੇ ਹਾਇਰ ਕੀਤਾ ਹੋਊਗਾ ਉਹ ਉਹਦੇ ਸ਼ਿਕੰਜੇ 'ਚ ਆਊਗਾ। ਪਹਿਲੋਂ ਉਹ ਹਾਇਰ ਕਰ ਲੈਂਦਾ ਸੀ, ਉਹਦੇ ਸ਼ਿਕੰਜੇ 'ਚ ਨਹੀਂ ਸੀ ਆਉਂਦਾ, ਉਹ ਠੀਕ ਆ, ਜਿਹਨੇ ਕਰਤਾ ਉਹਦੇ 'ਤੇ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਜਿਹੜਾ ਵਾ 18 ਸਾਲ ਤੋਂ ਘੱਟ ਡਰਾਈਵਿੰਗ ਵਾਲਾ ਵਾ, ਤੁਸੀਂ ਕਿਸੇ ਦੀ ਗੱਡੀ ਲੈ ਕੇ ਜਾਂਦੇ ਆ, ਉਹ ਵੀ ਵਧੀਆ ਕਾਨੂੰਨ ਆ। ਜਿਹੜੀ ਚੰਗੀ ਚੀਜ਼ ਆ ਚੰਗੀ ਲੱਗੇ, ਚੰਗੀ ਚੀਜ਼ ਉਹਦੇ 'ਚ 1 ਜਾਂ 2% ਆ।
ਪਰ ਉਹਦੇ ਉੱਤੇ ਵੀ ਹਾਲੇ ਰੋਕ ਲਗਾ ਦਿੱਤੀ ਹੈ ਮੇਰੇ ਹਿਸਾਬ ਨਾਲ, ਜਿਹੜੀ 18 ਸਾਲ ਤੋਂ ਘੱਟ ਡਰਾਈਵਿੰਗ ਵਾਲਾ ਸੀ ਨਾ ਮਸਲਾ, ਉਹਦੇ ਵਿੱਚ ਵੀ ਬੱਚਿਆਂ ਨੇ ਜਾਂ ਬੱਚਿਆਂ ਦੇ ਮਾਪਿਆਂ ਨੇ ਆਵਾਜ਼ ਉਠਾਈ ਤੇ ਫਿਲਹਾਲ ਉੱਤੇ ਰੋਕ ਲਗਾ ਦਿੱਤੀ।
ਇਸੇ ਕਰਕੇ ਮੈਂ ਕਹਿੰਦਾ ਜੇ ਬੱਚਿਆਂ ਦੇ ਮਾਪਿਆਂ ਨੇ ਆਵਾਜ਼ ਉਠਾਈ ਆ, ਉੱਤੇ ਰੋਕ ਲੱਗ ਗਈ ਆ। ਦੇਸ਼ ਦੇ ਹਰ ਨਾਗਰਿਕ ਨੂੰ ਇਹ ਕਾਨੂੰਨਾਂ ਨੂੰ ਇੱਕ ਵਾਰੀ ਆਪਣੇ ਲਾਗੇ ਛਾਗੇ ਜੋ ਵੀ ਪੜ੍ਹਿਆ ਲਿਖਿਆ ਵਾ ਉਹਦੇ ਕੋਲ ਸਿੱਖਣਾ ਚਾਹੀਦਾ ਵਾ ਔਰ ਇਹਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ। ਮੈਂ ਕਹਿੰਦਾ ਅਗਰ ਸਾਡੀ ਆਜ਼ਾਦੀ, ਅਸੀਂ ਆਜ਼ਾਦ ਦੇਸ਼ ਵਿੱਚ ਆ, ਅਸੀਂ ਬੋਲ ਨਹੀਂ ਸਕਦੇ। ਸਾਡੀ ਦੂਜੀ ਗੱਲ, ਕੋਈ ਵੀ ਦੇਸ਼ ਕਾਨੂੰਨ ਬਣਦਾ ਨਾ, ਉਹ ਸੰਵਿਧਾਨ ਦੇ ਉਲਟ ਨਹੀਂ ਬਣਨਾ ਚਾਹੀਦਾ ਕਿ ਜਿਹੜੀਆਂ ਸੰਵਿਧਾਨ 'ਚ ਸਾਨੂੰ ਜੋ ਅਧਿਕਾਰ ਮਿਲੇ ਆ ਨਾ, ਰਹਿਣ ਦਾ ਅਧਿਕਾਰ ਆ, ਬੋਲਣ ਦਾ ਅਧਿਕਾਰ ਆ, ਜੀਣ ਦੀ ਆਜ਼ਾਦੀ ਆ, ਉਹਦੇ ਨਾਲ ਕੰਟਰੇਰੀ ਨਹੀਂ ਹੋਣੇ ਚਾਹੀਦੇ। ਲੇਕਿਨ ਜਿਹੜਾ ਆਪਾਂ ਇੱਥੇ ਕਹਿੰਦੇ ਨਾ ਦੇਸ਼ ਧਰੋਹ ਦਾ ਕਾਨੂੰਨ ਲਾਗੂ ਹੁੰਦਾ, ਉਹ ਸਾਡੇ ਬੋਲਣ ਦੀ ਆਜ਼ਾਦੀ ਨੂੰ, ਸਾਡੇ ਰਹਿਣ ਦੀ ਆਜ਼ਾਦੀ ਨੂੰ, ਸਾਡੇ ਲਿਖਣ ਦੀ ਆਜ਼ਾਦੀ ਨੂੰ ਜਿਹੜਾ ਉਹ ਰੋਕਦਾ। ਅਤੇ ਤੁਸੀਂ ਇਹ ਸੋਚੋ ਜੇ ਸੰਵਿਧਾਨ ਦੇ ਜੋ ਸਾਨੂੰ ਅਧਿਕਾਰ ਦਿੱਤੇ, ਸੰਵਿਧਾਨ ਬਣਿਆ, ਸਭ ਤੋਂ ਵੱਡਾ ਸੰਵਿਧਾਨ ਹੀ ਦੇਸ਼ ਦੇ ਵਿੱਚ, ਉਸ ਤੋਂ ਬਾਅਦ ਹੀ ਕਾਨੂੰਨ ਬਣੇ ਆ ਨਾ।
ਅਗਰ ਇਹ ਕਾਨੂੰਨ ਉਹ ਸੰਵਿਧਾਨ ਦੀਆਂ ਉਹਨਾਂ ਧਾਰਾਵਾਂ ਨਾਲ ਜਿਹੜਾ ਟਕਰਾਅ ਕਰਦੇ ਨੇ, ਇਹਦਾ ਮਤਲਬ ਇਹ ਕਾਨੂੰਨ ਸਹੀ ਨਹੀਂ ਗੇ, ਕਿਉਂਕਿ ਦੇਸ਼ ਦਾ ਸੰਵਿਧਾਨ ਸਭ ਤੋਂ ਸਰਵਉੱਚ ਹੈ। ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੂੰ ਕਾਨੂੰਨ ਬਣਾਉਣ ਲੱਗਿਆਂ ਇਹ ਵੀ ਵੇਖਣਾ ਚਾਹੀਦਾ ਸੀ ਕਿ ਬੜੀਆਂ ਧਾਰਾਵਾਂ, ਮੈਂ ਤੁਹਾਨੂੰ ਦੱਸਦਾ, ਧਾਰਾ 152 ਲਾਈ ਆ, ਬੜੀਆਂ ਬੜੀਆਂ ਖਤਰਨਾਕ ਧਾਰਾ ਨੇ, ਤੁਹਾਨੂੰ ਬੋਲਣ ਦੀ ਆਜ਼ਾਦੀ ਨਹੀਂ ਆ, ਤੁਹਾਨੂੰ ਮਤਲਬ ਤੁਸੀਂ ਕੁਛ ਵੀ ਕਰ ਦਿਓ। ਔਰ ਜਿਹੜਾ freedom to speak, live and right ਆ ਨਾ, ਔਰ 21 ਜਿਹੜਾ ਰਾਈਟ ਫਾਰ ਲਾਈਫ ਆ, ਇਹ ਸਾਰੇ ਜਿਹੜੇ ਆ ਇਸ ਕਾਨੂੰਨ ਜਿਹੜੇ ਸੰਵਿਧਾਨ ਦੀਆਂ ਸਾਡੇ ਧਾਰਾਵਾਂ ਨਾਲ ਟਕਰਾਅ ਪੈਦਾ ਕਰਦੇ ਨੇ, ਤੇ ਕਾਨੂੰਨ ਕਿਸ ਤਰ੍ਹਾਂ ਸਹੀ ਹੋਵੇ? ਸੋ ਇਸ ਕਰਕੇ ਇਹਨਾਂ ਕਾਨੂੰਨ ਦਾ ਵਿਰੋਧ ਆ। ਦੂਸਰੀ ਗੱਲ ਆ, ਇਹਦੇ ਨਾਲ ਜਸਟਿਸ ਡਿਲੇ ਹੋਊਗਾ। ਪਹਿਲੀ ਗੱਲ ਤਾਂ ਜਿਹੜਾ ਉਹਨਾਂ ਕਿਹਾ ਜੀ ਇਹ ਆਪਾਂ ਜ਼ਿਆਦਾ ਫੋਰੈਂਸਿਕ ਲੈਬ 'ਤੇ ਜਾਵਾਂਗੇ, ਜਿਹੜੀ ਫੋਰੈਂਸਿਕ ਜਾਂਚ 'ਤੇ ਆਪਾਂ ਜ਼ਿਆਦਾ ਜ਼ੋਰ ਦੇਵਾਂਗੇ। ਸਾਡੇ ਕੋਲ ਤੁਸੀਂ ਦੇਖੋ ਕਿੰਨੇ ਪੁਲਿਸ ਵਾਲੇ ਟ੍ਰੇਨਡ ਨੇ ਫੋਰੈਂਸਿਕ ਵਾਸਤੇ, ਸਾਡੇ ਕੋਲ ਕਿੰਨਾ ਇਕੁਇਪਮੈਂਟ ਆ ਫੋਰੈਂਸਿਕ ਵਾਸਤੇ? ਹੈ ਹੀ ਨਹੀਂ ਸਾਡੇ ਕੋਲ, ਸਿਸਟਮ ਹੀ ਹੈ, ਇਨਫਰਾਸਟ੍ਰਕਚਰ ਹੀ ਨਹੀਂ ਆ। ਜਿਹੜਾ ਇਨਫਰਾਸਟ੍ਰਕਚਰ ਸਾਡੇ ਕੋਲ ਹੈ ਹੀ ਨਹੀਂ ਆ, ਆਪਾਂ ਉਹਨੂੰ ਲਾਗੂ ਕਰਤਾ, ਇਹ ਕਿਸ ਤਰ੍ਹਾਂ ਚੱਲੂਗਾ? ਪੁਲਿਸ
ਇੱਕ ਵੇਖੋ, ਇਹਦੇ ਵਿੱਚ ਇੱਕ ਕਾਨੂੰਨ ਉਹਨਾਂ ਨੇ ਇਹ ਵੀ ਬੜਾ ਵਧੀਆ ਬਣਾਇਆ ਵਾ ਕਿ ਜਿਹੜਾ ਪੁਲਿਸ ਕਿਤੇ ਜਾ ਕੇ ਕੋਈ ਛਾਪਾ ਮਾਰ ਕੇ ਕੋਈ ਚੀਜ਼ ਪਕੜਦੀ ਆ ਜਾਂ ਕਿਸੇ ਕੋਲੋਂ ਕੋਈ ਬਰਾਮਦ ਕਰਦੀ ਆ, ਤੇ ਉਹਦੀ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਜਾਵੇ ਤਾਂ ਕਿ ਇੱਕ ਪੱਕਾ ਸਬੂਤ ਬਣ ਸਕੇ। ਕਿਤੇ ਨਾ ਕਿਤੇ ਇਹ ਵੀ ਫਾਇਦੇ ਵਿੱਚ ਤੇ ਹੈ ਹੀ ਆ ਨਾ ਕਿ ਅਗਰ ਉਹ ਵੀਡੀਓ ਰਿਕਾਰਡਿੰਗ ਕਰਨਗੇ ਤੇ ਜੋ ਕੁਝ ਬਰਾਮਦ ਹੋਏਗਾ ਉਹੀ ਲਿਖ ਪਾਉਣਗੇ, ਨਹੀਂ ਤੇ ਅੱਗੇ ਤੇ ਕਈ ਕੁਝ ਲਿਖ ਦਿੰਦੇ ਹੁੰਦੇ ਆ ਆਪਣੇ।
ਮੈਂ ਤੁਹਾਨੂੰ ਇਹੀ ਗੱਲ ਦੱਸਾਂ ਵੀ ਜਿਹੜੀ ਚੰਗੀਆਂ ਚੀਜ਼ਾਂ ਸੀ ਉਹਨੂੰ ਚੰਗੀਆਂ ਮੰਨਦੇ ਆ। ਕਾਨੂੰਨ ਹਮੇਸ਼ਾ ਲੋਕਾਂ ਦੇ ਭਲੇ ਵਾਸਤੇ ਬਣਦੇ ਆ। ਜ਼ੁਲਮ ਨੂੰ ਰੋਕਣ ਵਾਸਤੇ ਅਗਰ ਵੀਡੀਓਗ੍ਰਾਫੀ ਹੋਊਗੀ ਜਾਂ ਪੁਲਿਸ ਗਲਤ ਲਿਖਦੀ ਆ, ਉਹਦੇ ਬਾਰੇ ਮਤਲਬ ਰੋਕ ਲੱਗੂਗੀ। ਪਰ ਲੇਕਿਨ ਨਾਲ ਹੀ ਪੁਲਿਸ ਨੂੰ ਅਧਿਕਾਰ ਵੀ ਇੰਨੇ ਦੇ ਦਿੱਤੇ ਨਾ ਕਿ ਇੱਕ ਡੀਐਸਪੀ ਧਾਰਾ 144 ਲਾ ਸਕਦਾ, ਇੱਕ ਐਸਐਚਓ 14 ਦਿਨ ਤੁਹਾਡੀ ਕੰਪਲੇਂਟ ਆਪਣੇ ਕੋਲ ਰੱਖ ਸਕਦਾ। ਤੁਸੀਂ ਇਹ ਸੋਚੋ, ਕਿਤੇ ਮਰਡਰ ਹੋ ਜੇ, ਕਿਤੇ ਕਿਸੇ ਸਾਡੀ ਬੇਟੀ ਨਾਲ ਕੋਈ ਇਹੋ ਜਿਹੀ ਮੰਦਭਾਗੀ ਦੁਰਘਟਨਾ ਹੋ ਜੇ ਔਰ ਉਹ ਸ਼ਿਕਾਇਤ ਲਾ ਕੇ ਥਾਣੇ ਜਾਵੇ, ਔਰ ਉਸ ਥਾਣੇ ਦਾ ਐਸਐਚਓ ਕਹੇ ਠੀਕ ਆ ਜੀ, ਤੁਹਾਡੀ ਸ਼ਿਕਾਇਤ ਆ ਗਈ ਆ, ਮੈਂ ਤੇ ਇਨਵੈਸਟੀਗੇਸ਼ਨ ਕਰੂੰਗਾ, ਔਰ 14 ਡੇਜ਼ ਉਹਦੇ ਕੋਲ ਪਾਵਰ ਆ ਉਹਨੂੰ ਰੱਖਣ ਦੀ। ਉਹ 14 ਡੇਜ਼ ਦੇ ਕਿੰਨੀਆਂ ਜਿਹੜੀਆਂ ਸਿਸਟਮ ਜਿਹੜੇ ਆ ਉਹ ਉਹਨੂੰ ਉਹ ਕਰ ਸਕਦਾ। ਦੇਖੋ, ਪੁਲਿਸ ਜਿਹੜੀ ਆ ਤੁਹਾਨੂੰ ਥਰਡ ਡਿਗਰੀ ਜਿਹੜੀ ਆ ਉਹ ਕਰਦੀ ਹੈ, ਤੁਹਾਡੇ 'ਤੇ ਯੂਜ਼ ਕਰਦੀ ਆ। ਹੁਣ ਕੀ ਆ, ਜਦੋਂ ਤੁਸੀਂ 4 ਦਿਨ ਦਾ ਰਿਮਾਂਡ ਤੁਹਾਡਾ 5 ਦਿਨ ਦਾ ਪੂਰਾ ਹੋ ਗਿਆ, ਤੁਸੀਂ ਜੇਲ੍ਹ ਚਲੇ ਗਏ, ਤੁਹਾਨੂੰ ਪੁਲਿਸ ਦੁਬਾਰਾ ਬੁਲਾ ਨਹੀਂ ਸਕਦੀ ਸੇਮ ਕੇਸ ਦੇ, ਦੂਜੇ ਕੇਸ 'ਚ ਬੁਲਾਉਂਦੀ ਆ। ਲੇਕਿਨ ਹੁਣ ਪ੍ਰੋਵੀਜ਼ਨ ਇਹ ਹੋ ਗਈਆਂ ਕਿ ਤੁਹਾਨੂੰ ਮਾਰਿਆ ਕੁੱਟਿਆ, ਬੰਦਾ ਜਾ ਕੇ ਜੇਲ੍ਹ 'ਚ ਆਪਣੀ ਸ਼ਿਕਾਇਤ ਦਰਜ ਕਰਾਉਂਦਾ ਹਿਊਮਨ ਰਾਈਟ ਕਮਿਸ਼ਨ ਜਾਂ ਕਿਤੇ ਹੋਰ ਕਰਾਉਂਦਾ ਕਿ ਮੈਨੂੰ ਪੁਲਿਸ ਨੇ ਥਰਡ ਡਿਗਰੀ ਕੀਤਾ, ਮੇਰਾ ਮੈਡੀਕਲ ਕਰਾਇਆ ਜਾਏ, ਕੁਛ ਕਰਾਇਆ ਜਾਏ। ਲੇਕਿਨ ਹੁਣ ਪੁਲਿਸ ਕੋਲ 11 ਦਿਨ ਹੋਰ ਬਾਕੀ ਨੇ, ਅਗਰ ਤੁਸੀਂ ਬੋਲੋਗੇ ਤੇ ਤੁਹਾਨੂੰ ਦੁਬਾਰਾ ਫਿਰ ਲਿਆ ਕੇ ਜਿਹੜਾ ਵਾ ਉਹ ਸੇਮ ਟਰੀਟਮੈਂਟ ਕੀਤਾ ਜਾਊਗਾ। ਦੂਜੀ ਗੱਲ, ਜਿਹੜੇ ਪਾਵਰ ਦੇਤੀਆਂ ਐਕਸੀਕਿਊਟਿਵ ਮੈਜਿਸਟ੍ਰੇਟ ਨੂੰ, ਉਹ ਸਭ ਤੋਂ ਮਤਲਬ ਮੰਦਭਾਗੀ ਗੱਲ ਆ। ਜੁਡੀਸ਼ਰੀ ਆਲਰੇਡੀ ਪੁਲਿਸ ਜਿਹੜੀ ਜੁਡੀਸ਼ਰੀ ਦੇ ਕਾਬੂ ਨਹੀਂ ਆਉਂਦੀ, ਤੇ ਐਕਸੀਕਿਊਟਿਵ ਮੈਜਿਸਟ੍ਰੇਟ ਦੇ ਕਾਬੂ ਕਿਸ ਤਰ੍ਹਾਂ ਆਊਗੀ? ਔਰ ਮੈਂ ਹੈਰਾਨ ਹੁੰਦਾ ਵਾਂ ਕਿ ਜਦੋਂ ਇਹ ਕਾਨੂੰਨ ਬਣਾਏ ਗਏ ਨੇ, ਦੇਸ਼ ਦੇ ਨਾਗਰਿਕ ਦਾ ਬਿਲਕੁਲ ਨਹੀਂ ਖਿਆਲ ਰੱਖਿਆ ਗਿਆ। ਅਸੀਂ ਤਾਂ ਇਹ ਕਹਿੰਦੇ ਕਿ ਇਹ ਪੁਲਿਸੀਆ ਕਾਨੂੰਨ ਨੇ, ਇਹ ਦੇਸ਼ ਦੇ ਜਸਟਿਸ ਵਾਸਤੇ ਨਹੀਂ ਆ। ਔਰ ਹੈਰਾਨੀ ਹੁੰਦੀ ਕਈ ਵਾਰੀ ਆਪਾਂ ਨਾ ਵਕੀਲਾਂ ਨਾਲ ਜਿਹਨਾਂ ਨਾਲ ਗੱਲ ਕੀਤੀ ਆ, ਵੱਡੇ ਵੱਡੇ ਵਕੀਲ ਨੇ, ਰਿਟਾਇਰਡ ਚੀਫ ਜਸਟਿਸ ਨੇ, ਇਹਨਾਂ ਨਾਲ ਮਿਲੇ ਆ, ਉਹਨਾਂ ਦਾ ਕਹਿਣਾ ਵੀ 1 ਤੋਂ 2% ਜਿਹੜੇ ਕਾਨੂੰਨ ਆ ਲੋਕਾਂ ਦੇ ਫਾਇਦੇ ਵਾਸਤੇ ਆ, ਬਾਕੀ ਜਿਹੜੇ 98% ਕਾਨੂੰਨ ਆ ਤੁਹਾਡੀ ਆਵਾਜ਼ ਨੂੰ ਦਬਾਉਣ ਵਾਸਤੇ ਆ। ਜਿਹੜੇ ਕਾਨੂੰਨ ਨੂੰ ਸਾਡਾ ਗ੍ਰਹਿ ਮੰਤਰੀ ਕਹਿੰਦਾ ਵੀ ਸੈਡੀਸ਼ਨ is dead, ਅਸੀਂ ਕਹਿੰਦੇ ਸਡੀਸ਼ਨ ਉਸ ਤੋਂ ਜ਼ਿਆਦਾ ਹਾਰਡ ਰੂਪ ਤੇ ਜਿਹੜੀ ਆ ਸਾਡੇ ਕੋਲ ਜਿਹੜੀ ਆ ਇਹਨਾਂ ਕਾਨੂੰਨਾਂ ਦੇ ਰੂਪ ਵਿੱਚ ਆ ਗਈ ਆ। ਤੁਸੀਂ ਆਪਣੇ ਘਰ 'ਚ ਬੈਠੇ ਹੋ, ਤੁਹਾਡਾ ਕੈਸਲ ਆ, ਤੁਹਾਡਾ ਕਿੰਗਡਮ ਆ, ਬਗੈਰ ਸਰਚ ਵਾਰੰਟ ਤੁਹਾਨੂੰ ਚੁੱਕ ਕੇ ਲੈ ਜਾਂਦੇ ਆ, ਤੁਸੀਂ ਕਿਤੇ ਅਪੀਲ ਨਹੀਂ ਕਰ ਸਕਦੇ। ਤੁਸੀਂ ਕੁਝ ਬੋਲਤਾ ਕਿਸੇ ਸਟੇਜ ਤੋਂ ਕਿਸੇ ਸਰਕਾਰ ਦੇ ਖਿਲਾਫ, ਆਰਥਿਕ ਨੀਤੀ ਦੇ ਖਿਲਾਫ, ਜੇ ਉਹ ਤੁਹਾਡੇ ਦੇਸ਼ ਧਰੋਹ ਦਾ ਮੁਕੱਦਮਾ ਲਾਤਾ, 5 ਸਾਲ ਤੁਹਾਡੀ ਜ਼ਮਾਨਤ ਨਹੀਂ, ਤੁਹਾਨੂੰ ਬਗੈਰ ਕਿਸੇ ਚਾਰਜ ਤੋਂ ਜੇਲ੍ਹ 'ਚ ਰੱਖਿਆ ਜਾਊਗਾ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਆ।
ਹੁਣ ਫਿਰ ਇਹਨਾਂ ਕਾਨੂੰਨਾਂ ਦੇ ਖਿਲਾਫ ਜਥੇਬੰਦੀਆਂ ਕੀ ਰੂਪ ਅਖਤਿਆਰ ਕਰਨ ਜਾ ਰਹੀਆਂ?
ਦੇਖੋ, ਜਥੇਬੰਦੀਆਂ ਹਾਲੇ ਜਿਹੜੀਆਂ ਨੇ ਬਾਰਡਰ 'ਤੇ ਆਪਣੀਆਂ ਮੰਗਾਂ ਨੂੰ ਲੈ ਕੇ ਲੜ ਰਹੀਆਂ ਨੇ। ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੱਧ ਤੋਂ ਵੱਧ ਕਿ ਬਈ ਹਿੰਦੁਸਤਾਨ ਦੀ ਜਿਹੜੀ ਆਵਾਮ ਆ, ਲੋਕ ਨੇ, ਉਹ ਇਹਨਾਂ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਜਾਣਨ। ਇਹੋ ਜਿਹਾ ਨਾ ਹੋਵੇ ਕਿ ਅੱਜ ਮੈਨੂੰ ਜੁਡੀਸ਼ਰੀ ਜਾਂ ਵਕੀਲਾਂ ਦੇ ਇਹ ਕਹਿਣਾ ਕਿ 10 ਸਾਲ ਲੱਗਣਗੇ ਇਹਨਾਂ ਨੂੰ ਸਹੀ ਲਾਈਨ 'ਤੇ ਆਉਂਦਿਆਂ ਆਉਂਦਿਆਂ, ਸਾਨੂੰ ਪਤਾ ਲੱਗਦਿਆਂ, ਕਿਉਂਕਿ ਆਲਰੇਡੀ ਜਿਹੜੇ ਅੰਗਰੇਜ਼ਾਂ ਦੇ ਕਾਨੂੰਨ ਆ ਨਾ, ਉਹਨਾਂ 'ਚੋਂ ਕੁਛ ਜਿਹੜੀਆਂ ਮੱਦਾਂ ਬਦਲੀ ਕਰਨ ਵਾਸਤੇ ਬੜੇ ਬੜੇ ਸਾਲ, ਜਿਹੜੀ ਹੱਥ ਘੜੀ ਲਾਉਣ ਦਾ ਜਿਹੜਾ ਕਾਨੂੰਨ ਸੀ ਨਾ ਅੰਗਰੇਜ਼ਾਂ ਟਾਈਮ ਦਾ, ਇਹ ਮੈਨੂੰ ਲੱਗਦਾ ਕਿ 1996 'ਚ ਆਣ ਕੇ ਖਤਮ ਹੋਇਆ ਵਾ। 1992 'ਚ ਪਾਸ ਹੋਇਆ ਸੀ ਲਗਭਗ ਅਤੇ 1996 ਦੇ ਵਿੱਚ ਇਹ ਖਤਮ ਹੋਇਆ ਮੇਰੇ ਹਿਸਾਬ ਨਾਲ। ਔਰ ਨਹੀਂ ਤੇ ਹੁਣ ਦੁਬਾਰਾ ਲਾਗੂ ਹੋ ਗਿਆ ਹੱਥਕੜੀ ਵਾਲਾ ਕਾਨੂੰਨ। ਪਹਿਲਾਂ ਜੱਜ ਕਹਿੰਦਾ ਸੀ, ਇਹ ਕਵਿਤਾ ਰਾਣੀ ਦੀ ਸਟੇਟਮੈਂਟ ਆ ਕਿ ਤੁਹਾਡੀ FIR ਦਰਜ ਨਹੀਂ ਹੁੰਦੀ, ਉਹ ਪੁਲਿਸ ਅਫਸਰ 'ਤੇ ਕੇਸ ਹੋਵੇ, ਠੀਕ ਹੈ ਨਾ। ਯੂਪੀ ਦੀ ਇੱਕ ਜਸਟਿਸ ਹੋਈ ਆ ਕਵਿਤਾ ਰਾਣੀ, ਉਹਦੀ ਜੱਜਮੈਂਟ ਆ। ਉਹਦੀ ਜੱਜਮੈਂਟ ਨੂੰ ਲੈ ਕੇ ਜਿਹੜਾ ਵਾ ਲੋਕ ਸਾਰੇ ਕੇਸ ਕਰਦੇ ਸੀਗੇ। ਜਦੋਂ ਸਿਸਟਮ ਨਹੀਂ ਰਹਿ ਗਿਆ ਤਾਂ ਉਹਦੀ ਜੱਜਮੈਂਟ ਦਾ ਮਤਲਬ ਕੀ ਰਹਿ ਗਿਆ? ਇੱਥੇ ਜੁਡੀਸ਼ਰੀ ਨੂੰ ਬਿਲਕੁਲ ਉਹ ਦੱਬਿਆ ਗਿਆ ਵਾ, ਪੁਲਿਸ ਨੂੰ ਜ਼ਿਆਦਾ ਪਾਵਰਾਂ ਦਿੱਤੀਆਂ ਗਈਆਂ। ਔਰ ਤੁਸੀਂ ਦੇਖਿਆ ਟਾਡਾ ਦੇ ਟਾਈਮ 'ਤੇ ਜਾਂ UAPA ਦੇ ਟਾਈਮ ਦੇ ਉੱਤੇ, ਜਦੋਂ ਪੁਲਿਸ ਕੋਲ ਇਹੋ ਜਿਹੀਆਂ ਪਾਵਰਾਂ ਆਉਂਦੀਆਂ ਨੇ, ਫਿਰ ਪੁਲਿਸ ਦਾ ਬੇਜਾ ਇਸਤੇਮਾਲ ਕਿਸ ਤਰ੍ਹਾਂ ਕਰਦੀ ਔਰ ਲੋਕਾਂ ਨੂੰ ਕਿਸ ਤਰ੍ਹਾਂ ਤੰਗ ਕਰਦੀ ਆ। ਆਪਾਂ ਗਲਤ ਲੋਕਾਂ 'ਤੇ ਫੜਨਾ, ਲੇਕਿਨ ਆਮ ਮੇਰੀ ਕਿਸੇ ਗੁਆਂਢੀ ਨਾਲ ਦੁਸ਼ਮਣੀ ਆ, ਫਿਰ ਉੱਤੇ ਉਹ ਸਾਰਾ ਸਿਸਟਮ ਲਾਗੂ ਹੁੰਦਾ ਵਾ, ਪਹਿਲੋਂ ਵੀ ਹੁੰਦਾ ਰਿਹਾ ਔਰ ਇਹਨਾਂ ਕਾਨੂੰਨਾਂ ਦੇ ਅੰਦਰ ਵੀ ਜਿਹੜਾ ਵਾ ਇਹ ਹੋਊਗਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕਾਨੂੰਨਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੈ ਕੇ ਸੋਸ਼ਲ ਮੀਡੀਆ 'ਤੇ ਇਹੋ ਜਿਹਾ ਟ੍ਰੈਂਡ ਸੈੱਟ ਕਰ ਦਿਓ ਕਿ ਸਰਕਾਰ ਨੂੰ ਪਤਾ ਲੱਗ ਜਾਏ ਕਿ ਜਿਹੜੇ ਲੋਕ ਨੇ ਇਹਨਾਂ ਕਾਨੂੰਨਾਂ ਨਾਲ ਸਹਿਮਤ ਨਹੀਂ ਗੇ। ਦੂਸਰੀ ਗੱਲ ਆ ਲਾ ਮਿਨਿਸਟਰੀ ਦੀ ਰਿਸਪੋਂਸੀਬਿਲਟੀ। ਮੈਂ ਸਮਝਦਾ ਲਾ ਮਿਨਿਸਟਰ ਨੂੰ ਕੀ ਕਰਨਾ ਚਾਹੀਦਾ, ਬਈ ਛੱਡ ਦਿਓ ਯਾਰ, ਅਗਰ ਤੁਹਾਡਾ ਕੰਮ ਹੀ ਨਹੀਂ ਇਸ ਦੇਸ਼ ਦੇ ਵਿੱਚ ਲਾ ਮਿਨਿਸਟਰੀ ਦਾ, ਅਗਰ ਹੋਮ ਮਿਨਿਸਟਰੀ ਨੇ ਸਾਰਾ ਕੁਝ ਕਰਨਾ ਤੇ ਕਿਹੜੀ ਗੱਲੋਂ ਇੰਨਾ ਪੈਸਾ ਖਰਚ ਕਰਦੇ ਹੋ? ਕਿਉਂ ਇੰਨੇ ਇੰਪਲਾਈ ਰੱਖੇ ਲਾ ਮਿਨਿਸਟਰੀ ਦੇ ਵਿੱਚ? ਰਹਿਣ ਦਿਓ ਉਹਨਾਂ ਨੂੰ, ਸਾਰਾ ਕੁਝ ਹੋਮ ਮਿਨਿਸਟਰੀ ਕਰ ਲੂਗੀ, ਉਹਨੂੰ ਕਰਨ ਦਿਓ। ਤਾਂ ਸੋ ਇਹ ਆ, ਆਪਾਂ ਲੋਕਾਂ ਨੂੰ ਜਾਗਰੂਕ ਕਰਾਂਗੇ। ਅਸੀਂ ਆਪਣਾ ਮੋਰਚੇ 'ਤੇ ਡਟੇ ਹੋਏ ਹਾਂ। ਜਿੰਨਾ ਸਾਡਾ ਯੋਗਦਾਨ ਇਹਨਾਂ ਕਾਨੂੰਨਾਂ 'ਚ ਇਹਨਾਂ ਨੂੰ ਰੋਕਣ 'ਚ ਹੋਊਗਾ, ਉਹ ਆਪਾਂ ਲਾਵਾਂਗੇ, ਲੇਕਿਨ ਮੇਨ ਫੋਕਸ ਜਿਹੜਾ ਸਾਡਾ ਸਾਡੀਆਂ ਮੰਗਾਂ ਦੇ ਉੱਪਰ ਆ, ਜਿਹੜੀਆਂ ਲੈ ਕੇ ਆਪਾਂ ਦਿੱਲੀ ਨੂੰ ਚੱਲੇ ਸੀਗੇ। ਹਾਂਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ 15 ਅਗਸਤ ਨੂੰ ਆਪਣੀਆਂ ਜਿਹੜੀਆਂ 12 ਮੰਗਾਂ ਸੀ, ਜਿਨ੍ਹਾਂ ਨੂੰ ਲੈ ਕੇ ਦਿੱਲੀ ਦੇ ਵੱਲ ਰਵਾਨਾ ਹੋਏ ਸੀ, ਉਹਨਾਂ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਜਾਵੇਗਾ ਤੇ ਨਾਲ ਦੀ ਨਾਲ ਹੀ ਸਰਕਾਰ ਦੇ ਵੱਲੋਂ ਨਵੇਂ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਦੀਆਂ ਕਾਪੀਆਂ ਸਾੜਦਿਆਂ ਹੋਇਆਂ ਵਿਰੋਧ ਕੀਤਾ ਜਾਵੇਗਾ। ਨਾਲ ਹੀ ਇਹਨਾਂ ਨੇ ਦੱਸਿਆ ਹੈ ਕਿ ਇਹ ਨਵੇਂ ਕਾਨੂੰਨ ਜ਼ਿਆਦਾਤਰ ਜੇ ਕਹਿ ਲਿਆ ਜਾਵੇ ਤਾਂ 98% ਲੋਕਾਂ ਦੇ ਲਈ ਨੁਕਸਾਨਦਾਇਕ ਹਨ, ਸਿਰਫ 2% ਲੋਕਾਂ ਦੇ ਲਈ ਫਾਇਦੇਮੰਦ ਹਨ ਤੇ ਲੋਕਾਂ ਨੂੰ ਵੀ ਇਹਨਾਂ ਕਾਨੂੰਨਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ।
ਦੇਖਣਾ ਹੁਣ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਕਿੱਥੋਂ ਤੱਕ ਸੁਣਵਾਈ ਕਰਦੀ ਹੈ, ਚਾਹੇ ਉਹ ਕਿਸਾਨਾਂ ਦੀਆਂ 12 ਮੰਗਾਂ ਹੋਣ ਜਾਂ ਫਿਰ ਇਹ ਨਵੇਂ ਬਣਾਏ ਕਾਨੂੰਨ ਹੋਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।